ਕਰ ਲਈ ਫਿਰ ਗੰਢੇ ਦੀ ਤਿਆਰੀ ਹੈ?
ਹਾਂ ਹਾਂ, ਕਰ ਲਈ ਤਿਆਰੀ।
ਤੇ ਪਨੀਰੀ ਲੈ ਕੇ ਆਵਾਂ ਫਿਰ ਮੈਂ?
ਕਿੱਥੋਂ ਲੈ ਕੇ ਆਏਂਗਾ ਪਨੀਰੀ?
ਯਾਰ ਬਥੇਰੇ ਬੈਠੇ ਆ ਮੋੜਾਂ ਤੇ, ਉੱਥੋਂ ਲਿਆਉਂਗਾ, ਕਿੱਡੀ ਕੁ ਗੱਲ ਆ।
ਤਸੱਲੀ ਵਾਲੀ ਲੈ ਕੇ ਆਈਂ, ਐਵੇਂ ਨਾ ਗੰਢੇਲਾਂ ਗੰਢੂਲਾਂ ਵਾਲੀ ਚੱਕ ਲਿਆਈਂ।
ਨਹੀਂ ਨਹੀਂ, ਜਿੱਥੇ ਮਰਜ਼ੀ ਪੈ ਜੇ, ਗੰਢਾ ਮੋਟਾ ਹੋਵੇ, ਗੰਢੇਲ ਨਾ ਕੱਢੇ। ਹਾਂ। ਉਹ ਐਡਰੈਸ ਦੇ ਪੱਕਾ।
ਤੇ ਰਾਊਕੇ ਆ ਬੰਦਾ ਇੱਕ।
ਹਾਂ, ਕੀ ਨਾਂ ਹੈ?
ਨਾਂ ਉਹਦਾ ਹੈਗਾ ਸਰਜੀਤ।
ਤੇ ਕਿਹੜੇ ਰਾਹ ਤੇ ਆ?
ਉਹ ਘੋਲਕੇ ਵਾਲੇ ਰਾਹ ਤੇ ਆ ਉਹ।
ਘੋਲਕੇ ਵਾਲੇ ਰਾਹ ਤੇ ਸਰਜੀਤ ਆ, ਰੌਕਿਆਂ ਦਾ ਹੈ।
ਇੱਕ ਫਾਰਮ ਜਿਹਾ ਛੱਡ ਕੇ ਉਦੂੰ ਗਾਹਾਂ ਵਾਲਾ ਫਾਰਮ ਆ ਉਹਦਾ।
ਉਹ ਤਾਂ ਲਿਖਿਆ ਉਹ ਬੋਰਡ ਬਾਰਡ
ਹਾਂ, ਲੱਗਿਆ ਉਹ। ਸਰਜੀਤ ਨਾਂ ਲਿਖਿਆ, ਮੈਂ ਫੋਨ ਕਰ ਦੂੰ ਯਾਰ, ਮੇਰਾ ਲਿਹਾਜੀ ਆ ਪੂਰਾ ਉਹ, ਤੇ ਤੂੰ ਲੈ ਕੇ ਆ ਉਹ ਤੋਂ।
ਅੱਜ ਆਏ ਆ ਜੀ ਪਿੰਡ ਰੌਕੇ ਕਲਾਂ ਬਾਈ ਸਰਜੀਤ ਕੋਲੇ, ਇਹਨਾਂ ਦੇ ਫਾਰਮ ਤੇ ਗੰਢਿਆਂ ਦੀ ਪਨੀਰੀ ਲੈਣ। ਤੇ ਜਿਹੜੀ ਹੁਣ ਪੂਰੀ ਰੁੱਤ ਆ ਗੰਢਿਆਂ ਦੀ, ਹੁਣ ਤੋਂ ਲੈ ਕੇ 5-10 ਮਾਰਚ ਤੱਕ ਪੂਰੀ ਰੁੱਤ ਆ ਜੀ। ਬਾਕੀ ਬਾਈ ਨਾਲ ਡਿਟੇਲ 'ਚ ਪੂਰੀ ਜਾਣਕਾਰੀ ਲੈਂਦੇ ਆ ਇਹਨਾਂ ਤੋਂ। ਤੇ ਗੰਢਿਆਂ ਦਾ ਉਧਰਲਾ ਪਾਸਾ ਤਾਂ ਵਿਕ ਗਿਆ ਜੀ ਇਹਨਾਂ ਦਾ, ਆ ਹੁਣ ਪਟਾਈ ਸਟਾਰਟ ਆ ਪੂਰੀ ਪੂਰੀ ਸਿਰੇ ਦੀ। ਬਾਈ ਇੱਕ ਹੋਰ ਗੱਲ ਤੁਹਾਨੂੰ ਦੱਸਦਾ, ਕੋਈ ਸ਼ਿਕਾਇਤ ਨਹੀਂ, ਆਪਾਂ ਨੂੰ ਸ਼ਿਕਾਇਤ ਹੁੰਦੀ ਆ, ਕੋਈ ਗੰਢੇਲ ਨਹੀਂ ਕੱਢਦਾ, ਗੰਢਾ ਪੂਰਾ ਪ੍ਰੋਪਰ ਮੋਟਾ ਰਹੂਗਾ। ਕਿਹੜੇ ਕਿਹੜੇ ਬੀਜ ਆ, ਦੱਸੋ ਜੀ।
ਬੀਜ ਹੈਗਾ ਆਪਣੇ ਕੋਲੇ ਨਾਸਕ ਵਾਲਾ, ਇੱਕ ਤਾਂ ਲਾਲ ਚ ਆ, ਹਾਂਜੀ। ਗੂੜ੍ਹਾ ਲਾਲ ਆ, ਇੱਕ ਹਲਕਾ ਲਾਲ ਚ ਆ, ਇੱਕ ਪਿੰਕ ਵੀ ਹੈਗਾ। ਹਾਂਜੀ। ਤੇ ਬਾਕੀ ਦੂਸਰੇ ਕਈ ਵੈਰਾਈਟੀਆਂ, ਦੋ ਵੈਰਾਈਟੀਆਂ ਹੋਰ ਵੀ ਆ। ਜਿਹੜੀ ਵੈਰਾਈਟੀ ਕਿਸੇ ਨੇ ਲੈਣੀ ਆ, ਜਾਣੀ ਕਿ ਕੋਈ ਵੀ ਗੰਢੇਲ ਨਹੀਂ ਕੱਢਦਾ, ਵਧੀਆ ਬੀਜ ਆ ਇਹ। ਪੂਰਾ ਆਪਣਾ ਘਰ ਦਾ ਬੀਜ ਬਣਾਇਆ ਵਾ। ਹਾਂਜੀ। 5-10 ਮਾਰਚ ਤੱਕ ਇਹਨੂੰ ਆਪਾਂ ਲਾ ਸਕਦੇ ਆ, ਵਧੀਆ ਪੂਰਾ ਗੰਢਾ ਬਣੂ, ਉਹ ਗਰੰਟੀ ਵਾਲਾ ਪੂਰਾ ਬੀਜ ਆਪਣਾ। ਬੀਜ ਬਹੁਤ ਵਧੀਆ। ਤੇ ਆਪਣਾ ਇਹ ਘੋਲੀਆ ਰੋਡ ਤੇ ਫਾਰਮ ਆ, ਜਿਵੇਂ ਚੁਬਾਰੇ ਵਾਲੀ ਮੋਟਰ ਵਾਲਾ ਆਪਣਾ, ਚੁਬਾਰੇ ਵਾਲੀ ਮੋਟਰ ਦੇ ਉੱਤੇ ਸੁਰਜੀਤ ਸਿੰਘ ਫਾਰਮ ਲਿਖਿਆ, ਉਹ ਉੱਪਰ ਹੀ ਆਪਣੀਆਂ ਦੁਕਾਨਾਂ ਵੀ ਹੈਗੀਆਂ, ਦੁਕਾਨਾਂ ਪਾਈਆਂ ਆ ਉੱਪਰ।
ਤੇ ਬਾਕੀ ਬਾਈ ਆਪਾਂ ਰੇਟ ਵੀ ਦੱਸ ਹੀ ਦਈਏ ਹੁਣ, ਕਰਮ ਤੇ ਲਾਂਗ ਲੂੰਗ ਦਾ ਕੀ ਸਿਸਟਮ ਹੁੰਦਾ ਇਹਨਾਂ ਦੱਸ
ਰੇਟ ਬਾਈ ਇਹ ਜਿਵੇਂ 70 ਕੁ ਰੁਪਏ ਵੀ ਫੁੱਟ ਆ, ਕਰਮ ਹੈਗੀ ਆ 350 ਦੀ ਆ, ਇੱਕ 300 ਵਾਲੀ ਵੀ ਕਰਮ ਹੈਗੀ ਆ, ਹਾਂਜੀ। ਇੱਕ 400 ਵਾਲੀ, ਅਲੱਗ-ਅਲੱਗ ਬੀਜਾਂ ਦਾ ਜਿਵੇਂ ਅਲੱਗ-ਅਲੱਗ ਰੇਟ ਆ। ਹਾਂਜੀ। ਜਿਹੜਾ ਵੀ ਬੀਜ ਕਿਸੇ ਨੇ ਲੈਣਾ, ਉਹੋ ਜਿਹਾ ਬੀਜ ਦਾ ਰੇਟ ਆ ਉਸ ਤਰ੍ਹਾਂ ਹੀ।
ਠੀਕ ਹੈ ਜੀ, ਜਿਵੇਂ ਉਹ ਪਿੰਕ ਗੰਢੇ ਦਾ ਅਲੱਗ ਰੇਟ ਆ ਜੀ, ਹਨਾ, ਲਾਲ ਦਾ, ਨਾਸਕ ਦਾ ਅਲੱਗ ਆ ਜੀ। ਠੀਕ ਹੈ ਜੀ, ਦੇਖ ਲਓ ਬਾਈ, ਆਪਣੇ ਨੇੜਲੇ ਤੇੜਲੇ ਪਿੰਡਾਂ ਨੂੰ ਬੇਨਤੀ ਆ ਵੀਰੇ, ਆਇਓ ਬਾਈ ਕੋਲੇ, ਸਰਜੀਤ ਕੋਲੇ, ਸਰਜੀਤ ਫਾਰਮ ਤੇ, ਤੇ ਇਹਨਾਂ ਤੋਂ ਗੰਢਿਆਂ ਦੀ ਪਨੀਰੀ।
ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ। ਜਿੰਨੀ ਵੀ ਵੀਡੀਓ ਵੇਖਣ ਵਾਲੇ ਸਾਰੇ ਆਪਣੇ ਮੈਂਬਰਾਂ ਨੂੰ ਗਾਂਹ ਦੱਬ ਕੇ ਸ਼ੇਅਰ ਕਰੋ।
ਦੱਬ ਕੇ ਕਰਿਓ ਬਾਈ ਸ਼ੇਅਰ ਚੰਗਾ, ਸ਼ੇਅਰ ਸ਼ੂਰ ਤੇ ਆਉਣਗੇ ਵੀ ਜ਼ਰੂਰ ਇੱਥੇ, ਪਊ ਧੱਕਾ ਬਾਬੇ ਦੀ ਮਿਹਰ ਨਾਲ। ਠੀਕ ਆ ਜੀ, ਕਰਿਓ ਵੀਡੀਓ ਨੂੰ ਸ਼ੇਅਰ, ਧੰਨਵਾਦ ਜੀ।